ਧਾਮੀ ਸਾਹਿਬ, ਅੱਜ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਪਟਿਆਲੇ ਨੂੰ ਮਾਣ ਪ੍ਰਾਪਤ ਹੋਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਦਾ ਸੰਸਕਾਰ ਜਿਸ ਦਿਨ ਕੀਤਾ, ਉਸ ਸੰਸਕਾਰ ਵਾਲੇ ਦਿਨ ਨੂੰ ਸਾਰੇ ਸਿੱਖ ਪੰਥ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਸਤਿਗੁਰਾਂ ਦੀ ਸਾਢੇ ਤਿੰਨ ਸੌ ਸਾਲਾ ਉਹ ਜਿਹੜੀ ਸ਼ਹੀਦੀ ਸ਼ਤਾਬਦੀ ਆ, ਉਹ ਮਨਾਈ ਜਾਊਗੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਵੇਂ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪ੍ਰਕਾਸ਼ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਸ਼ੁਰੂ ਕੀਤੀ ਸੀ, ਤੇ ਅੱਜ ਇਹ ਇਸ ਗੁਰਦੁਆਰਾ ਮੋਤੀ ਬਾਗ ਵਿਖੇ ਇਹਨਾਂ ਦੀ ਐਕਚੁਅਲ ਸੈਰੇਮੋਨੀਅਲ ਤੌਰ ਦੇ ਉੱਤੇ ਜਿਹਨੂੰ ਆਪਾਂ ਕਹਿ ਲੈਂਦੇ ਹਾਂ, ਉਹ ਅੱਜ ਸ਼ੁਰੂਆਤ ਉਹਨਾਂ ਦੀ ਪਿਛਲੇ ਦਿਨਾਂ ਤੋਂ ਹੋ ਗਈ, ਤੇ ਜਿਹਦੇ ਲਈ ਅੱਜ ਗੁਰਮਤਿ ਦਾ ਵੱਡਾ ਜਿਹੜਾ ਇੱਥੇ ਸਮਾਗਮ ਜਿਹੜਾ ਆ ਉਹ ਰਚਿਆ ਗਿਆ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਸਤਿਗੁਰੂ ਜੀ ਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਉਹ ਵੀ ਮਨਾਇਆ ਜਾ ਰਿਹਾ। ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਦਿਵਸ ਵੀ ਮਨਾਇਆ ਜਾ ਰਿਹਾ। ਇਹ ਭਾਵੇਂ ਸਮਾਗਮ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਗੁਰਦੁਆਰਾ ਸੀਸਗੰਜ ਵਿਖੇ ਮਨਾਏ ਜਾਣੇ ਆ, ਪਰ ਇਹਨਾਂ ਦੀ ਸ਼ੁਰੂਆਤ ਜਿਹੜੀ ਉਹ ਅੱਜ ਰਸਮੀ ਤੌਰ ਦੇ ਉੱਤੇ ਇੱਥੇ ਕਰ ਦਿੱਤੀ ਆ। ਤੇ ਮੈਂ ਸਾਰੇ ਹੀ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬੇਨਤੀ ਕਰਦਾ ਕਿ ਸਤਿਗੁਰਾਂ ਨੇ ਆਪਣੀ ਸ਼ਹਾਦਤ ਜੇ ਨਾ ਦਿੱਤੀ ਹੁੰਦੀ ਤਾਂ ਸ਼ਾਇਦ ਇਸ ਮੁਲਕ ਦਾ ਕੋਈ ਨਕਸ਼ਾ ਹੋਰ ਹੀ ਹੁੰਦਾ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਖਸ਼ਿਸ਼ ਕਰਕੇ ਆਪਣਾ ਸੀਸ ਬਲੀਦਾਨ ਕਰਕੇ ਇੱਥੇ ਇੱਕ ਫਿਰਕਾ, ਜਿਸ ਫਿਰਕੇ ਦੇ ਉੱਤੇ ਬੜਾ ਭਾਰੀ ਉਸ ਵੇਲੇ ਦੇ ਰਾਜਾ ਸ਼ਾਹੀ ਜਿਹੜੇ ਮੁਸਲਮਾਨੀ ਸਾਡੇ ਰਾਜੇ ਸੀ, ਉਹਨਾਂ ਨੇ ਬੜਾ ਤਸ਼ੱਦਦ ਕੀਤਾ ਸੀ। ਉਸ ਗੁਰੂ ਸਾਹਿਬ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਉਹ ਸਾਰਿਆਂ ਨੂੰ ਆਪਣੇ ਗਲ ਦੇ ਨਾਲ ਲਾਇਆ। ਤੇ ਮੈਂ ਨਿਮਰਤਾ ਸਹਿਤ ਕਈ ਵਾਰੀ ਅੱਗੇ ਵੀ ਬੇਨਤੀ ਕਰ ਚੁੱਕਾ ਕਿ ਜੇ ਗੁਰੂ ਸਾਹਿਬ ਜੀ ਨੇ ਏਡਾ ਵੱਡਾ ਪਰਉਪਕਾਰ ਕੀਤਾ ਇਸ ਮੁਲਕ ਦੇ ਉੱਤੇ, ਇਸ ਧਰਤੀ ਦੇ ਉੱਤੇ, ਤੇ ਹੁਣ ਸਤਿਗੁਰਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ, ਤੇ ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਜਿਹੜੇ ਵਾਅਦੇ ਕੀਤੇ ਸੀ, ਜਿਹੜੀ ਨੋਟੀਫਿਕੇਸ਼ਨ ਕੀਤੀ ਸੀ, ਉਹ ਸੈਂਟਰ ਸਰਕਾਰ ਹੁਣ ਲਾਗੂ ਕਰ ਦੇਵੇ, ਤਾਂ ਕਿ ਇਹ ਪਤਾ ਲੱਗੇ ਵੀ ਸਤਿਗੁਰਾਂ ਦੀ ਇਹ ਜਿਹੜੀ ਸ਼ਹੀਦੀ ਸ਼ਤਾਬਦੀ ਆ, ਇਹ ਸ਼ਤਾਬਦੀ ਵਿੱਚ ਸਰਕਾਰ ਵੀ ਆਪਣੇ ਤੌਰ 'ਤੇ ਆਪਣਾ ਯੋਗਦਾਨ ਪਾ ਰਹੀ ਹੈ। ਸੋ ਇਹਦੇ ਲਈ ਅਸੀਂ ਵੱਖ-ਵੱਖ ਕਮੇਟੀਆਂ ਵੀ ਐਗਜ਼ੀਕਿਊਟ ਕੀਤੀਆਂ। ਚੌਦਾਂ ਤਰੀਕ ਨੂੰ ਇੱਕ ਵੱਡੀ ਕਮੇਟੀ, ਉਹਦੀ ਮੀਟਿੰਗ ਵੀ ਕੀਤੀ ਜਾਊਗੀ ਤੇ ਇਹਨੂੰ ਅਸੀਂ ਵੱਡੇ ਪੱਧਰ ਤੇ ਮਨਾਵਾਂਗੇ, ਕਿਉਂਕਿ ਜਿਸ ਭਾਈਚਾਰੇ ਲਈ ਸਤਿਗੁਰਾਂ ਨੇ ਸ਼ਹਾਦਤ ਕੀਤੀ, ਉਹਨਾਂ ਨੂੰ ਵੀ ਸਾਰਿਆਂ ਨੂੰ ਨਿੰਦੇ ਦੇਵਾਂਗੇ। ਜਿੱਥੇ ਮਹਾਨ ਨਗਰ ਕੀਰਤਨ ਸਾਡੇ ਸੈਪਟੰਬਰ ਦੇ ਵਿੱਚ ਸ਼ੁਰੂ ਹੋ ਜਾਣਾ, ਉਹ ਤਕਰੀਬਨ ਆ ਕੇ ਨਵੰਬਰ ਦੇ ਸ਼ੁਰੂ ਦੇ ਵਿੱਚ ਪੰਜਾਬ ਦੀ ਧਰਤੀ 'ਚ ਪਹੁੰਚੂਗਾ, ਸਾਰੇ ਦੇਸ਼ ਦੇ ਵਿੱਚ ਭਰਮਣ ਕਰਕੇ। ਇਸੇ ਤਰ੍ਹਾਂ ਪੰਡਿਤ ਕਿਰਪਾ ਰਾਮ ਜੀ ਦੇ ਮਟੌਰ ਤੋਂ, ਉੱਥੋਂ ਵੀ ਇੱਕ ਨਗਰ ਕੀਰਤਨ ਜਿਹੜਾ ਹੈ, ਉਹਦੀ ਪ੍ਰਾਰੰਭਤਾ ਕਰਕੇ ਜੰਮੂ ਤੋਂ ਉਹਦੀ ਸ਼ੁਰੂਆਤ ਕੀਤੀ ਜਾਊਗੀ, ਤੁਰਾਂਗੇ ਕਸ਼ਮੀਰ ਤੋਂ ਹੀ। ਸੋ ਬਹੁਤ ਵੱਡੇ ਜਿਹੜੇ ਸਮਾਗਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੇ ਰੱਖੇ ਗਏ ਆ। ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆ ਕੇ ਇਹਨਾਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਵੀ ਪਾਉਣ ਤੇ ਇਸ ਗੁਰੂ ਪਾਤਸ਼ਾਹ ਦੀ ਸ਼ਤਾਬਦੀ ਨੂੰ ਵੱਡੇ ਪੱਧਰ ਤੇ ਮਨਾਉਣ ਵੀ।
ਸਰ, ਇੱਕ ਜਿਹੜਾ ਤਖਤ ਸ਼੍ਰੀ ਪਟਨਾ ਸਾਹਿਬ ਦੇ ਦੁਆਰਾ ਜਿਹੜਾ ਕੱਲ ਫੈਸਲਾ ਕੀਤਾ ਗਿਆ ਸੀਗਾ, ਜਿਵੇਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਪੱਤਰ ਜਾਰੀ ਹੋਇਆ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਲੈ ਕੇ, ਤੇ ਅੱਜ ਉਹਨਾਂ ਦੇ ਵੱਲੋਂ ਵੀ ਜਿਹੜਾ ਰੱਦ ਕਰ ਦਿੱਤਾ ਗਿਆ ਜੀ, ਉਸ ਦੇ ਬਾਰੇ ਕੀ ਕਹਿਣਾ ਗਾ?
ਦੇਖੋ ਦੇਖੋ ਬੇਨਤੀ ਇਹ ਆ, ਸਾਰੇ ਤਖਤ, ਪੰਜੇ ਹੀ ਤਖਤ ਬਹੁਤ ਸਤਿਕਾਰਯੋਗ ਆ, ਪਰ ਸ੍ਰੀ ਅਕਾਲ ਤਖਤ ਸਾਹਿਬ ਸਰਵੋੱਚ ਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉੱਥੋਂ ਮੀਰੀ ਪੀਰੀ ਦਾ ਸਿਧਾਂਤ ਸਾਨੂੰ ਦਿੱਤਾ ਸੀ, ਜਿਹਦਾ ਆਪਾਂ ਕੱਲ੍ਹ ਦਿਹਾੜਾ ਵੀ ਮਨਾ ਕੇ ਹਟੇ ਹਾਂ। ਮੈਂ ਯਤਨ ਕਰੂੰਗਾ, ਮੈਂ ਪਹਿਲਾਂ ਵੀ ਯਤਨ ਕੀਤਾ ਕਿ ਵਿਵਾਦ ਨਾ ਹੁਣ ਤਖਤਾਂ ਦਾ ਨਹੀਂ ਕੋਈ। ਪਹਿਲਾਂ ਤਾਂ ਮੈਂ ਮੀਡੀਆ ਵਾਲਿਆਂ ਨੂੰ ਵੀ ਬੇਨਤੀ ਕਰੂੰਗਾ ਵੀ ਇਹ ਤਖਤਾਂ ਦਾ ਨਹੀਂ, ਤਖਤਾਂ ਦਾ ਤਾਂ ਕੋਈ ਨਹੀਂ, ਤਖਤ ਤਾਂ ਕਦੇ ਆਉਂਦੇ ਹੀ ਨਹੀਂ ਗੇ ਕਿਸੇ ਕਲੇਸ਼ ਦੇ ਵਿੱਚ। ਕਈ ਵਾਰੀ ਅਹੁਦੇਦਾਰ ਮੇਰੇ ਵਰਗੇ ਜਾਂ ਹੋਰ ਉਹਨਾਂ ਦੇ ਕਈ ਵਾਰੀ ਆਪੋ ਵਿੱਚ ਜਿਹੜੇ ਆ ਮਤਭੇਦ ਹੋ ਜਾਂਦੇ, ਪਰ ਮਤਭੇਦ ਭੁਲਾ ਕੇ ਇੱਕ ਸੁਰਤਾ ਦੇ ਨਾਲ, ਕਿਉਂਕਿ ਆਪਾਂ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾ ਰਹੇ ਹਾਂ, ਇਹਦੇ ਲਈ ਮੈਂ ਯਤਨਸ਼ੀਲ ਹਾਂ, ਪਹਿਲਾਂ ਵੀ ਯਤਨਸ਼ੀਲ ਸੀ ਤੇ ਹੁਣ ਵੱਧ ਯਤਨਸ਼ੀਲ ਹੋਊਂਗਾ ਵੀ ਜਿਹੜਾ ਕੋਈ ਇਹ ਇੱਦਾਂ ਦੇ ਹੈਗੇ, ਇਹਨਾਂ ਦੇ ਵਿੱਚ ਹੋਰ ਪਾੜਾ ਨਾ ਵਧੇ। ਗੁਰੂ ਸਾਹਿਬ ਜੀ ਸਾਰਿਆਂ ਨੂੰ ਇੱਕੋ ਜਿਹਾ ਸਤਿਕਾਰ ਬਖਸ਼ਿਸ਼ ਕਰਨ।